ਸਹੁਰਿਆਂ ਦੇ ਅੱਗੇ ਦੀਪ ਹਮੇਸ਼ਾ ਝੁਕਦੀ ਹੀ ਆਈ ਸੀ। ਚੁੱਪ ਆਪਣੇ ਅੰਦਰ ਹੀ ਘੁੱਟਦੀ ਰਹੀ, ਪਰ ਅੱਜ ਉਸਦੇ ਆਤਮ ਸਨਮਾਨ ਲਈ ਜੋ ਲੋਕ ਸਾਹਮਣੇ ਖੜ੍ਹੇ ਸੀ, ਉਹਨਾਂ ਨੂੰ ਦੇਖ ਕੇ ਉਹ ਹੈਰਾਨ ਸੀ। ਦੋਸਤੋ, ਪੂਰੀ ਕਹਾਣੀ ਅੰਤ ਤੱਕ ਜ਼ਰੂਰ ਸੁਣਿਓ ਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਹੁਣੇ ਹੀ ਸਬਸਕ੍ਰਾਈਬ ਵੀ ਕਰ ਲਵੋ, ਤਾਂ ਕਿ ਵਧੀਆ ਵਧੀਆ ਕਹਾਣੀਆਂ ਤੁਹਾਨੂੰ ਸੁਣਨ ਨੂੰ ਮਿਲਦੀਆਂ ਰਹਿਣ। ਦੀਪ ਨੇ ਆਪਣੇ ਫਲੈਟ ਨੂੰ ਲੌਕ ਕੀਤਾ ਤੇ ਚਾਬੀ ਦੇਣ ਲਈ ਪੌੜੀਆਂ ਉੱਪਰ ਚੜ੍ਹ ਗਈ। ਪਤੀ ਅੰਮ੍ਰਿਤ ਨਾਲ ਕਾਫੀ ਬਹਿਸ ਤੋਂ ਬਾਅਦ ਆਪਸੀ ਸਹਿਮਤੀ ਨਾਲ ਇਹ ਤੈਅ ਹੋਇਆ ਸੀ ਕਿ ਫਲੈਟ ਵਾਪਸ ਕਿਰਾਏ ਤੇ ਚੜ੍ਹਾ ਦਿੱਤਾ ਜਾਵੇਗਾ। ਉੱਪਰ ਰਹਿਣ ਵਾਲੇ ਪਰਿਵਾਰ ਨੂੰ ਚਾਬੀ ਇਸ ਲਈ ਦੇ ਰਹੀ ਸੀ ਤਾਂ ਕਿ ਪਿੱਛੇ ਤੋਂ ਕੋਈ ਕਿਰਾਏਦਾਰ ਆਏ ਤਾਂ ਉਸ ਨੂੰ ਫਲੈਟ ਦਿਖਾਇਆ ਜਾ ਸਕੇ। ਮਨ ਬਹੁਤ ਭਾਰੀ ਹੋ ਰਿਹਾ ਸੀ। ਭਾਰੀ ਹੀ ਨਹੀਂ, ਬਲਕਿ ਚੀਕ ਵੀ ਰਿਹਾ ਸੀ। ਬਚਪਨ ਵਿੱਚ ਆਪਣੇ ਹੱਕ ਲਈ ਲੜਦੇ ਲੜਦੇ ਉਸਨੇ ਪਹਿਲੀ ਵਾਰ ਖੁਦ ਨੂੰ ਹਾਰਨ ਲਈ ਰਾਜ਼ੀ ਕਰ ਲਿਆ ਸੀ। 50 ਸਾਲ ਦੀ ਉਮਰ ਹੋਣ ਤੋਂ ਬਾਅਦ ਅਤੇ ਸਾਰੀਆਂ ਪਰਿਵਾਰਕ ਜ਼ਿੰਮੇਵਾਰੀਆਂ ਨੂੰ ਨਿਭਾਉਣ ਤੋਂ ਬਾਅਦ ਵੀ ਉਹ ਆਪਣੇ ਪਤੀ ਦਾ ਇੰਨਾ ਵਿਸ਼ਵਾਸ ਨਹੀਂ ਸੀ ਜਿੱਤ ਸਕੀ ਕਿ ਆਪਣੇ ਹੀ ਫਲੈਟ ਵਿੱਚ ਆਪਣੀ ਮਰਜ਼ੀ ਨਾਲ ਕੁਝ ਦਿਨ ਰਹਿ ਸਕੇ। ਚਾਬੀ ਉੱਪਰ ਦੇ ਕੇ ਪੌੜੀਆਂ ਉਤਰਦੇ ਹੋਏ ਇੱਕ ਇੱਕ ਕਰਕੇ ਉਸਦੇ ਅਰਮਾਨ ਥੱਲੇ ਡਿੱਗ ਰਹੇ ਸੀ। ਅੱਜ ਉਹਨਾਂ ਅਰਮਾਨਾਂ ਨੂੰ ਰੋਕਣ ਦੀ ਕੋਈ ਕੋਸ਼ਿਸ਼ ਵੀ ਉਸ ਵੱਲੋਂ ਨਹੀਂ ਸੀ ਹੋ ਰਹੀ। ਹੰਝੂਆਂ ਦੇ ਸੈਲਾਬ ਨੂੰ ਜਿਵੇਂ ਤਿਵੇਂ ਰੋਕ ਲਿਆ ਸੀ। ਉਸਨੇ ਕਦੇ ਕਲਪਨਾ ਵੀ ਨਹੀਂ ਸੀ ਕੀਤੀ ਕਿ ਜਿਸ ਇਨਸਾਨ ਲਈ ਉਹ ਆਪਣੇ ਵਜੂਦ ਨੂੰ ਵੀ ਭੁੱਲ ਚੁੱਕੀ ਹੈ, ਉਹ ਬੱਚਿਆਂ ਦੇ ਸੰਭਲ ਜਾਣ ਤੇ ਆਪਣੇ ਪਰਿਵਾਰ ਵਿੱਚ ਜਾ ਕੇ ਮਿਲ ਜਾਵੇਗਾ ਤੇ ਉਸ ਨੂੰ ਹੀ ਗਲਤ ਠਹਿਰਾਏਗਾ। ਥੱਲੇ ਉਤਰ ਕੇ ਉਸਨੇ ਦੋਨੋਂ ਬੈਗ ਚੱਕੇ ਅਤੇ ਸਾਹਮਣੇ ਸੜਕ ਤੇ ਆ ਗਈ। ਈ ਰਿਕਸ਼ਾ ਵਾਲਾ ਥੋੜ੍ਹੀ ਦੂਰ ਖੜ੍ਹਾ ਸੀ। ਉਸ ਨੂੰ ਆਪਣੇ ਕੋਲ ਬੁਲਾਉਣ ਲਈ ਹੱਥ ਨਾਲ ਇਸ਼ਾਰਾ ਕੀਤਾ ਅਤੇ ਫਿਰ ਮੋਬਾਈਲ ਚੈੱਕ ਕਰਨ ਲੱਗੀ। ਕਿਸੇ ਦੇ ਫੋਨ ਜਾਂ ਮੈਸੇਜ ਦੇ ਇੰਤਜ਼ਾਰ ਵਿੱਚ ਸਭ ਕੁਝ ਚੈੱਕ ਕਰ ਲਿਆ। ਹਰ ਦਿਨ ਵਾਂਗ ਅੱਜ ਵੀ ਕੁਝ ਨਹੀਂ ਸੀ। ਪਤੀ ਦਾ, ਧੀਆਂ ਦਾ ਜਾਂ ਸਹੁਰਿਆਂ ਦਾ ਕੋਈ ਫੋਨ ਜਾਂ ਮੈਸੇਜ ਨਹੀਂ ਸੀ। ਈ ਰਿਕਸ਼ਾ ਵਿੱਚ ਬੈਠ ਕੇ ਹੰਝੂਆਂ ਨੂੰ ਛੁਪਾਉਣ ਦੀ ਕੋਸ਼ਿਸ਼ ਵਿੱਚ ਇੱਧਰ ਉੱਧਰ ਦੋਨੇ ਪਾਸੇ ਹੀ ਦੇਖ ਰਹੀ ਸੀ। ਪਤਾ ਨਹੀਂ ਕਦ ਵਾਪਸ ਇਸ ਸ਼ਹਿਰ ਵਿੱਚ ਆਉਣਾ ਹੋਵੇ, ਹੋਵੇ ਵੀ ਜਾਂ ਨਹੀਂ। ਬੱਸ ਸਟੈਂਡ ਪਹੁੰਚ ਕੇ ਪਤਾ ਲੱਗਿਆ ਕਿ ਹਜੇ ਅੱਧਾ ਘੰਟਾ ਲੱਗੇਗਾ ਬੱਸ ਨੂੰ ਪਹੁੰਚਣ ਵਿੱਚ। ਉੱਥੇ ਹੀ ਇੱਕ ਚਾਹ ਦੀ ਦੁਕਾਨ ਤੇ ਬੈਠ ਕੇ ਚਾਹ ਦਾ ਆਰਡਰ ਦਿੱਤਾ। ਆਉਂਦੇ ਜਾਂਦੇ ਯਾਤਰੀਆਂ ਨੂੰ ਵੇਖਣ ਲੱਗੀ।
ਦੀਪ, ਕਿਸੇ ਨੇ ਜ਼ੋਰ ਨਾਲ ਬੁਲਾਇਆ। ਪਿੱਛੇ ਮੁੜ ਕੇ ਦੇਖਿਆ ਤਾਂ ਕੋਈ ਨਹੀਂ ਸੀ। ਸਿਰ ਨੂੰ ਝਟਕਿਆ। 27 ਸਾਲ ਪਹਿਲਾਂ ਇਸ ਤਰ੍ਹਾਂ ਇਸੇ ਜਗ੍ਹਾ 'ਤੇ ਅੰਮ੍ਰਿਤ ਨੇ ਆ ਕੇ ਆਵਾਜ਼ ਲਗਾਈ ਸੀ। ਉਹ ਇਹਨਾਂ ਦੋਨਾਂ ਦੀ ਪਹਿਲੀ ਮੁਲਾਕਾਤ ਸੀ। ਰੋਕਾ ਹੋ ਚੁੱਕਿਆ ਸੀ, ਪਰ ਘਰ ਵਿੱਚ ਇੰਨੀ ਆਜ਼ਾਦੀ ਨਹੀਂ ਸੀ ਕਿ ਮੁੰਡਾ ਅਤੇ ਕੁੜੀ ਵਿਆਹ ਤੋਂ ਪਹਿਲਾਂ ਇੱਕ ਦੂਸਰੇ ਨੂੰ ਮਿਲ ਸਕਣ। ਅੰਮ੍ਰਿਤ ਖੁੱਲ੍ਹੇ ਵਿਚਾਰਾਂ ਵਾਲਾ ਸੀ, ਇਸ ਲਈ ਉਸਨੇ ਘਰ ਵਿੱਚ ਬਿਨਾਂ ਕੁਝ ਦੱਸੇ ਦੀਪ ਨੂੰ ਮਿਲਣ ਲਈ ਬੁਲਾਇਆ ਸੀ। ਆਪਣੀ ਮਾਂ ਦੀ ਪਸੰਦ 'ਤੇ ਉਸ ਨੂੰ ਪੂਰਾ ਭਰੋਸਾ ਸੀ, ਪਰ ਫਿਰ ਵੀ ਜੀਵਨ ਦੇ ਇਸ ਬੰਧਨ ਨੂੰ ਬੰਨ੍ਹਣ ਤੋਂ ਪਹਿਲਾਂ ਆਪ ਵੀ ਆਪਣੀ ਜੀਵਨ ਸਾਥਣ ਨਾਲ ਇੱਕ ਵਾਰ ਮਿਲ ਕੇ ਗੱਲਾਂ ਕਰਨੀਆਂ ਚਾਹੁੰਦਾ ਸੀ। ਫੋਟੋ ਤੋਂ ਵੀ ਜ਼ਿਆਦਾ ਸੋਹਣੇ ਹੋ ਤੁਸੀਂ। ਪਿਆਰ ਭਰੀਆਂ ਨਜ਼ਰਾਂ ਨਾਲ ਦੀਪ ਨੂੰ ਦੇਖਦੇ ਹੋਏ ਉਸਨੇ ਪਹਿਲਾ ਵਾਕ ਬੋਲਿਆ ਸੀ। ਫੋਟੋ ਤਾਂ ਐਵੇਂ ਹੀ ਖਿਚਾਈ ਹੋਈ ਸੀ, ਅਚਾਨਕ ਤੋਂ ਮੰਗੀ ਤਾਂ ਦੇਣੀ ਪਈ। ਮੈਂ ਤਾਂ ਮਾਮੀ ਨੂੰ ਕਿਹਾ ਸੀ ਕਿ ਨਵੀਂ ਖਿਚਵਾ ਲੈਂਦੇ ਆਂ, ਪਰ ਮੇਰੀ ਕੌਣ ਸੁਣੇ। ਸਿੱਧੀ ਸਾਦੀ ਦੀਪ ਨੇ ਫੋਟੋ ਦਾ ਪੂਰਾ ਵਿਵਰਨ ਦੇ ਦਿੱਤਾ ਸੀ। ਤੂੰ ਤਾਂ ਬਹੁਤ ਪੜ੍ਹੀ ਲਿਖੀ ਏਂ, ਨੌਕਰੀ ਵੀ ਕਰਨਾ ਚਾਹੁੰਦੀ ਹੋਵੇਂਗੀ। ਮੇਰੀ ਨੌਕਰੀ ਤਬਾਦਲੇ ਵਾਲੀ ਹੈ, ਨਿਭਾ ਸਕੇਂਗੀ? ਦੂਜੇ ਪ੍ਰਸ਼ਨ ਦੇ ਜਵਾਬ ਵਿੱਚ ਦੀਪ ਥੋੜ੍ਹੀ ਜਿਹੀ ਘਬਰਾਈ, ਪਰ ਫਿਰ ਤੁਰੰਤ ਜੋ ਮਨ ਵਿੱਚ ਆਇਆ ਜਵਾਬ ਦੇ ਦਿੱਤਾ, ਨੌਕਰੀ ਤਾਂ ਕਰਨਾ ਚਾਹੁੰਦੀ ਹਾਂ। ਪਿਤਾ ਜੀ ਨੇ ਸਭ ਤੋਂ ਉੱਪਰ ਹੋ ਕੇ ਪੜ੍ਹਾਇਆ ਮੈਨੂੰ, ਪਰ ਬਾਕੀ ਦੀਆਂ ਜ਼ਿੰਮੇਵਾਰੀਆਂ ਤੋਂ ਨੌਕਰੀ ਉੱਪਰ ਨਹੀਂ ਹੈ। ਜਵਾਬ ਸੁਣ ਕੇ ਜਿਵੇਂ ਸੰਤੁਸ਼ਟ ਹੋ ਗਿਆ ਸੀ ਅੰਮ੍ਰਿਤ। ਦੋਨਾਂ ਨੇ ਚਾਹ ਖਤਮ ਕੀਤੀ, ਕੁਝ ਇੱਧਰ ਉੱਧਰ ਦੀਆਂ ਗੱਲਾਂ ਹੋਈਆਂ। ਅੱਗੇ ਦੇ ਜੀਵਨ ਬਾਰੇ ਵਿੱਚ ਕੁਝ ਵੀ ਨਹੀਂ ਪੁੱਛਿਆ ਸੀ ਦੀਪ ਨੇ। ਉਸ ਦੀ ਇਸੇ ਗੱਲ 'ਤੇ ਫਿਦਾ ਹੋ ਗਿਆ ਸੀ ਅੰਮ੍ਰਿਤ। ਰਾਤ ਦੀ ਗੱਡੀ ਨਾਲ ਆਪਣੇ ਸ਼ਹਿਰ ਵਾਪਸ ਚਲਿਆ ਗਿਆ ਤੇ ਦੀਪ ਆਪਣੇ ਘਰ ਆ ਗਈ। ਛੋਟੀ ਭੈਣ ਨੇ ਬਹੁਤ ਸ਼ਿਕਾਇਤ ਕੀਤੀ, ਜਾਂ ਐਵੇਂ ਕਹੋ ਕਿ ਬਹੁਤ ਝਿੜਕਾਂ ਦਿੱਤੀਆਂ ਉਸਨੂੰ। ਮੈਡਮ, ਪੁੱਛਣਾ ਤਾਂ ਸੀ ਕਿ ਵਿਆਹ ਤੋਂ ਬਾਅਦ ਕਿੱਥੇ ਰੱਖੇਗਾ ਤੈਨੂੰ? ਉਸਦੀ ਮਾਂ ਬਹੁਤ ਤੇਜ਼ ਹੈ, ਵੱਡੇ ਮੁੰਡੇ ਨੂੰ ਹੀ ਸਭ ਕੁਝ ਮੰਨਦੀ ਹੈ, ਸਭ ਕੁਝ ਆਪਣੇ ਕੰਟਰੋਲ ਵਿੱਚ ਰੱਖਦੀ ਹੈ, ਸਾਰੇ ਫੈਸਲੇ ਵੀ ਆਪ ਹੀ ਲੈਂਦੀ ਹੈ। ਇਸ ਲਈ ਤੇਰੇ ਨਾਲ ਮਿਲਣ ਆਇਆ ਹੋਵੇਗਾ ਵਿਚਾਰਾ। ਤੂੰ ਤਾਂ ਠਹਿਰੀ ਸਿੱਧੀ ਸਾਦੀ ਗਾਂ, ਪੜ੍ਹ ਲਿਖ ਕੇ ਵੀ ਸਭ ਬਰਾਬਰ ਕਰ ਦਿੱਤਾ ਤੂੰ ਤਾਂ। ਜੋ ਮਾਂ ਤੋਂ ਉੱਪਰ ਹੋ ਕੇ ਮਿਲਣ ਆ ਸਕਦਾ ਉਹ ਰਹਿਣ ਦਾ ਠਿਕਾਣਾ ਵੀ ਬਣਾ ਹੀ ਲਵੇਗਾ। ਖਿਆਲਾਂ ਵਿੱਚ ਖੋਈ ਹੋਈ ਦੀਪ ਨੇ ਜਵਾਬ ਦੇ ਦਿੱਤਾ। ਕਾਸ਼ ਉਸੇ ਸਮੇਂ ਸੱਚ ਜਾਣ ਗਈ ਹੁੰਦੀ, ਜ਼ਮਾਨੇ ਦੇ ਰਿਵਾਜ ਨੂੰ ਪਹਿਚਾਣ ਗਈ ਹੁੰਦੀ। ਮੁੰਡੇ ਵਿਆਹ ਤਾਂ ਮਰਜ਼ੀ ਨਾਲ ਕਰ ਲੈਂਦੇ ਨੇ, ਪਰ ਉਸ ਤੋਂ ਬਾਅਦ ਦੇ ਫੈਸਲੇ ਮਾਂ-ਬਾਪ ਅਨੁਸਾਰ ਹੀ ਲੈਂਦੇ ਨੇ।
ਅੱਜ ਸਾਲਾਂ ਬਾਅਦ ਉਸੇ ਤਾਰੀਖ ਨੂੰ ਉਸੇ ਜਗ੍ਹਾ ਦੋਨੋਂ ਮਿਲੇ। ਦੀਪ ਆਪਣੇ ਘਰ ਤੋਂ ਆਈ ਅਤੇ ਅੰਮ੍ਰਿਤ ਆਪਣੇ ਸ਼ਹਿਰ ਤੋਂ। ਆਉਂਦੇ ਹੀ ਅੰਮ੍ਰਿਤ ਨੇ ਉਹ ਸਭ ਕੁਝ ਬੋਲ ਦਿੱਤਾ ਜੋ ਉਸ ਨੂੰ ਸਮਝਾ ਬੁਝਾ ਕੇ ਕਹਿਣ ਲਈ ਭੇਜਿਆ ਗਿਆ ਸੀ। ਚੰਗੀ ਤਰ੍ਹਾਂ ਸੋਚ ਲੈ ਦੀਪ, ਭਾਈ ਭਾਬੀ ਨੂੰ ਐਵੇਂ ਤੇਰਾ ਇਕੱਲੇ ਆ ਕੇ ਇਸ ਫਲੈਟ ਵਿੱਚ ਰਹਿਣਾ ਚੰਗਾ ਨਹੀਂ ਲੱਗਦਾ। ਕੁਝ ਦਿਨਾਂ ਲਈ ਹੀ ਇੱਧਰ ਆਉਂਦੀ ਐ ਤਾਂ ਉਹਨਾਂ ਦੇ ਨਾਲ ਰਿਹਾ ਕਰ। ਦੀਪ ਤਿਲਮਿਲਾ ਉੱਠੀ ਸੀ। ਇੰਨੇ ਸਾਲਾਂ ਦੀ ਵਫਾਦਾਰੀ ਦਾ ਇਹ ਸਿਲਾ ਦਿੱਤਾ ਉਸਦੇ ਜੀਵਨ ਸਾਥੀ ਨੇ। ਜਦੋਂ ਤੱਕ ਉਹ ਆਪਣੇ ਪਰਿਵਾਰ ਤੋਂ ਦੂਰ ਸੀ, ਸਭ ਕੁਝ ਦੀਪ ਨਾਲ ਸਲਾਹ ਕਰਕੇ ਕਰਦਾ ਸੀ। ਇਸ ਲਈ ਇਹ ਫਲੈਟ ਵੀ ਲਿਆ ਗਿਆ ਸੀ। ਪਰ ਘਰ ਵਾਲਿਆਂ ਦੇ ਸੰਪਰਕ ਵਿੱਚ ਆਉਂਦੇ ਹੀ ਸਭ ਕੁਝ ਭੁੱਲ ਗਏ। ਇਹ ਵੀ ਕਿ ਦੀਪ ਦੇ ਮਾਤਾ-ਪਿਤਾ ਹੁਣ ਨਹੀਂ ਰਹੇ। ਉਸਨੇ ਮੁੰਡੇ ਨੂੰ ਜਨਮ ਨਹੀਂ ਦਿੱਤਾ, ਇਸ ਲਈ ਸੱਸ ਸਹੁਰੇ ਨੇ ਘਰ ਵੀ ਬੜੇ ਮੁੰਡੇ ਨੂੰ ਹੀ ਸੌਂਪ ਦਿੱਤਾ। ਅੱਗੇ ਹੋ ਕੇ ਉਸਨੇ ਆਪਣਾ ਪੱਖ ਰੱਖਣਾ ਚਾਹਿਆ। ਤੁਸੀਂ ਜਾਣਦੇ ਹੋ ਅੰਮ੍ਰਿਤ, ਭਾਬੀ ਦਾ ਵਿਵਹਾਰ ਮੇਰੇ ਨਾਲ ਬਿਲਕੁਲ ਵੀ ਚੰਗਾ ਨਹੀਂ ਹੈ। ਘਰ ਵੀ ਓਨਾ ਵੱਡਾ ਨਹੀਂ। ਤੁਹਾਡੀ ਮੰਮੀ ਹੁਣ ਬਿਲਕੁਲ ਚੁੱਪ ਹੋ ਗਈ ਹੈ। ਭਾਬੀ ਕੁਝ ਵੀ ਕਹਿੰਦੀ ਹੈ ਤਾਂ ਸਭ ਚੁੱਪਚਾਪ ਸੁਣਦੀ ਰਹਿੰਦੀ ਹੈ। ਗਲਤੀ ਉਹਨਾਂ ਦੀ ਹੋਵੇ ਉਦੋਂ ਵੀ ਮੇਰੇ ਤੋਂ ਹੀ ਸਮਝੌਤੇ ਦੀ ਆਸ ਕੀਤੀ ਜਾਂਦੀ ਹੈ। ਤੇ ਸਭ ਤੋਂ ਵੱਡੀ ਗੱਲ, ਉਹ ਘਰ ਤੁਹਾਡੇ ਪਾਪਾ ਦਾ ਨਹੀਂ ਹੈ, ਭਰਾ ਦਾ ਹੈ। ਅੱਜ ਨਹੀਂ ਤਾਂ ਕੱਲ੍ਹ ਉਹ ਮਨ੍ਹਾ ਕਰ ਹੀ ਦੇਣਗੇ ਉੱਥੇ ਜਾ ਕੇ ਰਹਿਣ ਲਈ। ਭਾਬੀ ਦੇ ਪੇਕਿਆਂ ਦਾ ਆਉਣਾ ਜਾਣਾ ਵੱਧਦਾ ਹੀ ਜਾ ਰਿਹਾ ਹੈ। ਦੀਪ ਦੀ ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਅੰਮ੍ਰਿਤ ਨੇ ਜਵਾਬ ਦਿੱਤਾ, ਇਸ ਸਮਾਜ ਵਿੱਚ ਸਾਰੇ ਉਹਨਾਂ ਨੂੰ ਜਾਣਦੇ ਨੇ। ਤੂੰ ਇੱਥੇ ਆ ਕੇ ਇਕੱਲੀ ਰਹਿੰਦੀ ਐਂ ਤਾਂ ਲੋਕ ਉਹਨਾਂ ਨੂੰ ਬੋਲਦੇ ਨੇ। ਪੂਰਾ ਪਰਿਵਾਰ ਇਕੱਠਾ ਰਹਿੰਦਾ, ਬਸ ਤੂੰ ਹੀ ਅੱਡ ਆ ਕੇ ਰਹਿਣ ਦੀ ਜ਼ਿੱਦ ਕਰਦੀ ਐਂ। ਕੁਝ ਸੋਚ, ਬਦਨਾਮੀ ਹੁੰਦੀ ਹੋਵੇਗੀ ਉਹਨਾਂ ਦੀ। ਤੇਰੇ ਕਹਿਣ 'ਤੇ ਫਲੈਟ ਤਾਂ ਅੱਡ ਲੈ ਲਿਆ ਸੀ, ਪਰ ਜਦ ਤੱਕ ਮੇਰੇ ਮਾਂ-ਬਾਪ ਨੇ, ਮੈਂ ਉਸੇ ਘਰ ਵਿੱਚ ਰਹਿਣਾ ਚਾਹੁੰਦਾ। ਤੇਰੇ ਕਰਕੇ ਮੈਂ ਸਭ ਨਾਲ ਆਪਣੇ ਸੰਬੰਧ ਨਹੀਂ ਤੋੜ ਸਕਦਾ। ਮੈਂ ਇੱਥੇ ਆ ਕੇ ਕੋਈ ਗਲਤ ਕੰਮ ਨਹੀਂ ਕਰ ਰਹੀ। ਸਾਡਾ ਆਪਣਾ ਫਲੈਟ ਹੈ, ਉਸੇ ਵਿੱਚ ਆ ਕੇ ਰਹਿੰਦੀ ਹਾਂ। ਇਹ ਗੱਲਾਂ ਤੁਹਾਨੂੰ ਹੀ ਕਹਿੰਦੇ ਨੇ ਉਹ। ਮੈਂ 10 ਦਿਨਾਂ ਤੋਂ ਇਕੱਲੀ ਰਹਿ ਰਹੀ ਹਾਂ। ਮੇਰੇ ਕੋਲ ਇੱਕ ਫੋਨ ਤੱਕ ਨਹੀਂ ਕੀਤਾ ਕਿਸੇ ਨੇ। ਤੁਸੀਂ ਸਮਝਦੇ ਕਿਉਂ ਨਹੀਂ ਹੋ? ਦੀਪ ਦੀ ਆਵਾਜ਼ ਵਿੱਚ ਤਲਖੀ ਸੀ। ਪੂਰਾ ਪਰਿਵਾਰ ਤਾਂ ਉਸ ਦਾ ਵਿਰੋਧ ਵਿਆਹ ਦੇ ਪਹਿਲੇ ਦਿਨ ਤੋਂ ਹੀ ਕਰ ਰਿਹਾ ਸੀ। ਹੁਣ ਜਾ ਕੇ ਅੰਮ੍ਰਿਤ ਵੀ ਉਹਨਾਂ ਦੀ ਟੋਲੀ ਵਿੱਚ ਸ਼ਾਮਿਲ ਹੋ ਗਈ ਸੀ। ਫਲੈਟ 'ਤੇ ਆਉਣ ਤੋਂ ਪਹਿਲਾਂ ਨਣਦ ਨੂੰ ਵੀ ਉਸਨੇ ਫੋਨ ਕੀਤਾ, ਸੱਸ ਸਹੁਰੇ ਨੂੰ ਵੀ ਆਪਣੇ ਨਾਲ ਆ ਕੇ ਰਹਿਣ ਲਈ ਕਿਹਾ, ਪਰ ਕਿਸੇ ਦਾ ਕੋਈ ਜਵਾਬ ਨਹੀਂ ਮਿਲਿਆ। ਉਲਟਾ ਅੰਮ੍ਰਿਤ ਨੂੰ ਹੀ ਭੜਕਾ ਦਿੱਤਾ ਉਹਨਾਂ ਨੇ। ਪ੍ਰੀਤ ਨੂੰ ਵੀ ਫੋਨ ਕੀਤਾ ਸੀ, ਪਰ ਉਹ ਵੀ ਵੱਡੇ ਭਾਈ ਤੋਂ ਉੱਪਰ ਦੀ ਹੋ ਕੇ ਮੇਰੇ ਕੋਲ ਆ ਕੇ ਰਹਿਣ ਲਈ ਤਿਆਰ ਨਹੀਂ ਹੋਈ। ਬੱਚਿਆਂ ਨਾਲ ਮੇਰੀ ਗੱਲ ਹੋਈ ਸੀ, ਛੁੱਟੀ ਹੁੰਦੇ ਹੀ ਆਉਣ ਬਾਰੇ ਕਹਿ ਰਹੇ ਸੀ। ਦੀਪ ਨੇ ਆਪਣਾ ਤਰਕ ਦਿੱਤਾ ਤਾਂ ਅੰਮ੍ਰਿਤ ਹੱਸ ਕੇ ਬੋਲੇ, ਤੈਨੂੰ ਲੱਗਦਾ ਕਿ ਉਹ ਆਪਣੀ ਮਾਂ ਤੋਂ ਉੱਪਰ ਦੀ ਹੋ ਕੇ ਤੈਨੂੰ ਮਿਲਣ ਆਉਣਗੇ? ਫਿਰ ਇੱਥੇ ਕੋਈ ਸੁੱਖ ਸੁਵਿਧਾ ਵੀ ਨਹੀਂ ਹੈ। ਬਿਨਾਂ ਏਸੀ ਅੱਜ ਕੱਲ੍ਹ ਕਿਸੇ ਨੂੰ ਨੀਂਦ ਨਹੀਂ ਆਉਂਦੀ। ਸਮਝਿਆ ਕਰ ਪਰਿਸਥਿਤੀਆਂ ਨੂੰ। ਦੀਪ ਨੇ ਫਿਰ ਤੋਂ ਆਪਣਾ ਪੱਖ ਰੱਖਿਆ। ਅੰਮ੍ਰਿਤ, ਜਦ ਅਸੀਂ ਇੱਥੇ ਆ ਜਾਵਾਂਗੇ ਉਦੋਂ ਉਹ ਲੋਕ ਵੀ ਆਉਣਗੇ ਸਾਡੇ ਕੋਲ। ਇਹੀ ਘਰ ਹੋਵੇਗਾ, ਆਪਾਂ ਵੀ ਉਹੀ ਹੋਵਾਂਗੇ। ਤੇ ਫਿਰ ਹੁਣ ਕੀ ਸਮੱਸਿਆ? ਕਿਉਂ ਗੱਲ ਦਾ ਬਤੰਗੜ ਬਣਾਇਆ ਜਾ ਰਿਹਾ? ਅੰਮ੍ਰਿਤ ਮੂੰਹ ਘੁਮਾ ਕੇ ਦੂਜੇ ਪਾਸੇ ਚਲੇ ਗਏ। ਦੀਪ ਹੋਰ ਬਹਿਸ ਨਹੀਂ ਕਰਨਾ ਚਾਹੁੰਦੀ ਸੀ। ਛੇਤੀ-ਛੇਤੀ ਚਾਹ ਖਤਮ ਕੀਤੀ ਤੇ ਫਲੈਟ 'ਤੇ ਵਾਪਸ ਪਰਤ ਆਈ। ਰਹਿ ਰਹਿ ਕੇ ਆਪਣੀ ਗਲਤੀ 'ਤੇ ਪਛਤਾਵਾ ਹੋ ਰਿਹਾ ਸੀ। ਬੀਤੇ ਸਾਲ ਕਿਸੇ ਫਿਲਮ ਦੀ ਤਰ੍ਹਾਂ ਉਸ ਦੀਆਂ ਅੱਖਾਂ ਵਿੱਚ ਤੈਰ ਰਹੇ ਸੀ। ਛੋਟੀ ਕੁੜੀ ਦੇ ਪੈਦਾ ਹੁੰਦੇ ਹੀ ਘਰ ਵਾਲਿਆਂ ਦਾ ਵਿਵਹਾਰ ਹੋਰ ਵੀ ਬੁਰਾ ਹੋ ਗਿਆ ਸੀ। ਦੀਪ ਦਾ ਜਿਵੇਂ ਅਸਤਿਤਵ ਹੀ ਭੁਲਾ ਦਿੱਤਾ ਗਿਆ ਸੀ। ਰਸੋਈ ਦੇ ਮਾਮਲਿਆਂ ਵਿੱਚ ਜਾਂ ਫਿਰ ਮਹਿਮਾਨਾਂ ਦੇ ਆਉਣ ਜਾਣ 'ਤੇ ਹਰ ਜਗ੍ਹਾ ਜਠਾਣੀ ਆਪਣੀ ਗੱਲ ਨੂੰ ਹੀ ਅੱਗੇ ਰੱਖਣ ਲੱਗੀ ਸੀ। ਪਾਪਾ ਜੀ ਰਿਟਾਇਰਮੈਂਟ ਤੋਂ ਬਾਅਦ ਚੁੱਪ ਹੀ ਹੋ ਗਏ ਸੀ। ਸੱਸ ਵੀ ਬੁਢਾਪੇ ਦੇ ਕਾਰਨ ਸਰੀਰਕ ਰੂਪ ਨਾਲ ਅਸਮਰੱਥ ਹੋ ਗਈ ਸੀ। ਪਹਿਲਾਂ ਜਿਸ ਔਰਤ ਦੀ ਕੜਕ ਆਵਾਜ਼ ਨਾਲ ਪੂਰਾ ਘਰ ਕੰਬ ਉੱਠਦਾ ਸੀ, ਅੱਜ ਮੁਸ਼ਕਲ ਨਾਲ ਹੀ ਕੋਈ ਗੱਲ ਪੂਰੀ ਬੋਲ ਪਾਉਂਦੀ ਸੀ। ਚੁੱਪ ਰਹਿ ਕੇ ਜਿਵੇਂ ਆਪਣੀ ਇੱਜ਼ਤ ਬਚਾ ਲੈਂਦੀ ਸੀ। ਜਠਾਣੀ ਹੁਣ ਨਵੀਂ ਮਾਲਕਣ ਬਣ ਗਈ। ਉਸ ਦੇ ਨਾਲ ਸੱਸ ਤੇ ਨਣਦ ਨੇ ਜੋ ਕੁਝ ਕੀਤਾ, ਉਹ ਪੂਰਾ ਬਦਲਾ ਦੀਪ ਨਾਲ ਲੈਣਾ ਚਾਹੁੰਦੀ ਸੀ। ਅੰਮ੍ਰਿਤ ਨੇ ਦੀਪ ਦਾ ਸਾਥ ਦਿੱਤਾ ਅਤੇ ਦੋਨੋਂ ਧੀਆਂ ਦੇ ਨਾਲ ਦੀਪ ਨੂੰ ਆਪਣੇ ਨਾਲ ਲੈ ਗਏ। ਉਹਨਾਂ ਦੀ ਨੌਕਰੀ ਦੂਜੇ ਸ਼ਹਿਰ ਵਿੱਚ ਸੀ। ਕੁੜੀਆਂ ਬੜੀਆਂ ਹੋ ਗਈਆਂ, ਪੜ੍ਹਾਈ ਵਿੱਚ ਚੰਗੀਆਂ ਸੀ ਤਾਂ ਅੱਗੇ ਦੀ ਪੜ੍ਹਾਈ ਲਈ ਦਿੱਲੀ ਚਲੀਆਂ ਗਈਆਂ। ਦੀਪ ਹੁਣ ਇਕੱਲੀ ਰਹਿ ਗਈ ਸੀ। ਅੰਮ੍ਰਿਤ ਰਿਟਾਇਰਮੈਂਟ ਤੋਂ ਬਾਅਦ ਆਪਣੇ ਘਰ ਵਾਪਸ ਪਰਤ ਜਾਣਾ ਚਾਹੁੰਦਾ ਸੀ। ਇਹ ਸੋਚਦੇ ਹੋਏ ਭਰਾ ਦੇ ਘਰ ਤੋਂ ਦੂਰ ਸ਼ਹਿਰ ਦੇ ਦੂਜੇ ਕੋਨੇ ਵਿੱਚ ਇੱਕ ਫਲੈਟ ਖਰੀਦ ਲਿਆ ਸੀ। 2 ਸਾਲ ਕਿਰਾਏ 'ਤੇ ਦੇ ਕੇ ਰੱਖਿਆ। ਦੀਪ ਅਤੇ ਅੰਮ੍ਰਿਤ ਦੋਨੋਂ ਹੀ ਭਰਾ ਦੇ ਘਰ ਆਉਂਦੇ ਜਾਂਦੇ ਰਹੇ। ਅੰਮ੍ਰਿਤ ਦੀ ਖੂਬ ਖਾਤਰਦਾਰੀ ਹੁੰਦੀ, ਉਸ ਦੇ ਨਾਲ ਗੱਲਾਂ ਬਾਤਾਂ ਹੁੰਦੀਆਂ। ਹਰ ਗੱਲ ਵਿੱਚ ਉਹਨਾਂ ਨੂੰ ਵਿਸ਼ੇਸ਼ ਮਹੱਤਵ ਦਿੱਤਾ ਜਾਂਦਾ। ਉਸ ਦੇ ਸਾਹਮਣੇ ਉਸ ਦੀ ਸਲਾਹ ਨੂੰ ਵੀ ਮਾਣ ਦਿੱਤਾ ਜਾਂਦਾ। ਦੀਪ ਇੱਕ ਕੈਦੀ ਦੀ ਤਰ੍ਹਾਂ ਆਪਣਾ ਵਕਤ ਕੱਟਦੀ। ਜੇਠ ਤੇ ਸਹੁਰੇ ਤੋਂ ਪਰਦਾ ਕਰਦੀ ਸੀ, ਇਸ ਲਈ ਗੱਲਬਾਤ ਵਿੱਚ ਸ਼ਾਮਲ ਨਹੀਂ ਹੋ ਸਕਦੀ ਸੀ। ਬਸ ਅੰਦਰ ਕਮਰੇ ਵਿੱਚ ਬੈਠ ਕੇ ਸਭ ਦੀਆਂ ਗੱਲਾਂ ਸੁਣਦੀ ਰਹਿੰਦੀ। ਆਖਿਰ ਅੰਮ੍ਰਿਤ ਨੂੰ ਕਹਿ ਕੇ ਪਿਛਲੇ ਸਾਲ ਦੀਵਾਲੀ 'ਤੇ ਆਪਣੇ ਫਲੈਟ ਵਿੱਚ ਆ ਕੇ ਰਹਿਣ ਦੀ ਸ਼ੁਰੂਆਤ ਕੀਤੀ।
ਦੀਵਾਲੀ ਦੇ ਅਗਲੇ ਦਿਨ ਅੱਖਾਂ ਖੁੱਲ੍ਹਣ ਤੋਂ ਪਹਿਲਾਂ ਹੀ ਫੋਨ ਵੱਜਣਾ ਸ਼ੁਰੂ ਹੋ ਗਿਆ। ਪਹਿਲਾਂ ਸੱਸ ਦਾ, ਫਿਰ ਜੇਠ ਦਾ ਤੇ ਉਸ ਤੋਂ ਬਾਅਦ ਸਹੁਰੇ ਦਾ। ਦੀਵਾ ਹੀ ਤਾਂ ਲਗਾਉਣਾ ਸੀ, ਪੂਰੀ ਰਾਤ ਕੀ ਦੀਵਾਲੀ ਹੀ ਮਨਾ ਰਹੇ ਹੋ ਜੋ ਘਰ ਨਹੀਂ ਪਰਤੇ? ਹੋਰ ਵੀ ਕਈ ਤਰ੍ਹਾਂ ਦੇ ਸਵਾਲ। ਸਮਾਨ ਚੱਕ ਕੇ ਫਿਰ ਵਾਪਸ ਪਰਤ ਆਏ ਉਸੇ ਅਖਾੜੇ ਵਿੱਚ। ਇੰਨੇ ਸਾਲਾਂ ਤੱਕ ਇਕੱਲੇ ਹੀ ਆਪਣੀ ਗ੍ਰਸਤੀ ਦੀ ਗੱਡੀ ਖਿੱਚ ਕੇ ਦੀਪ ਨੇ ਥੋੜ੍ਹੇ ਸਕੂਨ ਦੀ ਇੱਛਾ ਕੀ ਰੱਖੀ, ਪੂਰਾ ਪਰਿਵਾਰ ਸਾਰੇ ਕੰਮ ਧੰਦੇ ਛੱਡ ਕੇ ਉਸਦੀ ਇਸ ਇੱਛਾ ਨੂੰ ਕੁਚਲਣ 'ਤੇ ਉਤਾਰੂ ਹੋ ਗਿਆ ਸੀ। ਅੰਮ੍ਰਿਤ ਨੂੰ ਬੱਚਿਆਂ ਦੀ ਤਰ੍ਹਾਂ ਬਹਿਲਾਇਆ ਫੁਸਲਾਇਆ ਜਾ ਰਿਹਾ ਸੀ। ਸੱਸ ਤੇ ਜਠਾਣੀ ਪੂਰਾ ਟਾਈਮ ਅੰਮ੍ਰਿਤ ਦੇ ਨੇੜੇ-ਤੇੜੇ ਰਹਿਣ ਦੀ ਕੋਸ਼ਿਸ਼ ਕਰਦੀਆਂ। ਰਿਸ਼ਤੇਦਾਰਾਂ ਦੇ ਸਾਰੇ ਮਸਲੇ ਇਹਨਾਂ ਦੇ ਸਾਹਮਣੇ ਹੀ ਰੱਖੇ ਜਾਂਦੇ ਤੇ ਘੰਟਿਆਂ ਤੱਕ ਚਰਚਾ ਚੱਲਦੀ ਰਹਿੰਦੀ। ਜਿੰਨਾ ਸਮਾਂ ਉੱਥੇ ਰਹਿੰਦੇ, ਅੰਮ੍ਰਿਤ ਦਾ ਇੱਕ ਅੱਡ ਹੀ ਰੂਪ ਦੀਪ ਨੂੰ ਨਜ਼ਰ ਆਉਂਦਾ। ਉੱਥੇ ਰਹਿੰਦੇ ਹੋਏ ਆਪਸ ਵਿੱਚ ਕੋਈ ਗੱਲ ਕਰਨਾ ਸੰਭਵ ਨਹੀਂ ਸੀ ਹੋ ਰਿਹਾ। ਦੀਪ ਕਦੇ ਕੁਝ ਕਹਿਣ ਦੀ ਕੋਸ਼ਿਸ਼ ਕਰਦੀ ਤਾਂ ਉਹ ਛੋਟੀ ਜਿਹੀ ਗੱਲ ਬਹਿਸ ਵਿੱਚ ਬਦਲ ਜਾਂਦੀ। ਦੀਪ ਤੋਂ ਸਾਰੇ ਬਚ-ਬਚ ਕੇ ਰਹਿੰਦੇ, ਜਿਵੇਂ ਕੋਈ ਅਛੂਤ ਹੋਵੇ। ਘਰ ਤੋਂ ਵਾਪਸ ਆ ਕੇ ਅੰਮ੍ਰਿਤ ਘਰ ਬਾਰੇ ਵਿੱਚ ਕੋਈ ਗੱਲਬਾਤ ਹੀ ਨਹੀਂ ਕਰਦਾ ਸੀ। ਹਾਂ, ਆਪਣੇ ਘਰ ਵਾਲਿਆਂ ਨਾਲ ਉਹਨਾਂ ਦੀ ਫੋਨ 'ਤੇ ਰੋਜ਼ ਗੱਲਬਾਤ ਹੁੰਦੀ ਸੀ। ਇੱਕ ਅਣਚਾਹੀ ਜਿਹੀ ਚੁੱਪੀ ਛਾ ਗਈ ਸੀ। ਇੱਕਦਮ ਕੱਲੀ ਪੈ ਗਈ ਸੀ ਦੀਪ। ਧੀਆਂ ਵੀ ਪਾਪਾ ਦੀ ਹੀ ਗੱਲ ਨੂੰ ਬੜਾ ਰੱਖਦੀਆਂ। ਦੀਪ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਇਹ ਉਹੀ ਘਰ ਹੈ ਜਿਸ ਨੂੰ ਸਜਾਉਣ ਵਿੱਚ ਉਸਨੇ ਆਪਣੀ ਜ਼ਿੰਦਗੀ ਦੇ ਇੰਨੇ ਸਾਲ ਦਿੱਤੇ ਨੇ। ਇਹ ਉਹੀ ਧੀਆਂ ਨੇ ਜਿਨ੍ਹਾਂ ਦੇ ਹੋਣ ਤੋਂ ਬਾਅਦ ਉਸਨੂੰ ਘਰ ਨਿਕਾਲਾ ਮਿਲ ਗਿਆ ਸੀ ਤੇ ਇਹ ਉਹੀ ਅੰਮ੍ਰਿਤ ਹੈ ਜਿਸਨੇ ਪਹਿਲ ਕਰਕੇ ਉਸਨੂੰ ਉਸ ਤਣਾਅ ਭਰੇ ਮਾਹੌਲ ਤੋਂ ਬਾਹਰ ਕੱਢਿਆ ਸੀ। ਟਾਈਮ ਆਪਣੀ ਗਤੀ ਨਾਲ ਚੱਲ ਰਿਹਾ ਸੀ, ਬਸ ਵਿਚਾਰਾਂ ਦੀ ਗਤੀ ਰੁਕ ਗਈ ਸੀ। ਕਿਸੇ ਦੀ ਬੁਰੀ ਨਜ਼ਰ ਲੱਗ ਗਈ ਸੀ ਦੀਪ ਦੀ ਗ੍ਰਹਿਸਤੀ ਨੂੰ। ਕਾਫੀ ਜੱਦੋ-ਜਹਿਦ ਤੋਂ ਬਾਅਦ ਆਖਿਰ ਹਿੰਮਤ ਕਰਕੇ ਦੀਪ ਨੇ ਆਪਣੀ ਗੱਲ ਅੰਮ੍ਰਿਤ ਦੇ ਸਾਹਮਣੇ ਰੱਖੀ। ਅੰਮ੍ਰਿਤ, ਫਲੈਟ ਜਦੋਂ ਤੋਂ ਖਰੀਦਿਆ ਬੰਦ ਹੀ ਪਿਆ। ਕਦੇ-ਕਦੇ ਉੱਥੇ ਜਾਂਦੇ ਹਾਂ। ਮੈਂ ਸੋਚ ਰਹੀ ਸੀ ਕਿ ਫਲੈਟ 'ਤੇ ਜਾ ਕੇ ਹੀ ਰਹਿ ਲੈਂਦੀ ਹਾਂ, ਉੱਥੇ ਆਪਣਾ ਬੁਟੀਕ ਸ਼ੁਰੂ ਕਰ ਲਵਾਂਗੀ। ਤੁਸੀਂ ਮਹੀਨੇ ਦੋ ਮਹੀਨੇ 'ਤੇ ਆਉਂਦੇ ਰਹੋ, ਆਖਿਰ ਜਾਣਾ ਤਾਂ ਉੱਥੇ ਹੀ ਹੈ। ਕਈ ਦਿਨਾਂ ਤੱਕ ਅੰਮ੍ਰਿਤ ਨੇ ਕੋਈ ਉੱਤਰ ਨਹੀਂ ਦਿੱਤਾ। ਫਿਰ ਇੱਕ ਦਿਨ ਦੱਸਿਆ ਕਿ ਛੁੱਟੀ ਲੈ ਕੇ ਨਾਲ ਹੀ ਚੱਲਾਂਗੇ, ਥੋੜ੍ਹੀ ਬਹੁਤ ਵਿਵਸਥਾ ਹੋ ਜਾਵੇਗੀ ਤਾਂ ਵਾਪਸ ਆ ਜਾਵਾਂਗੇ। ਪਹਿਲਾਂ ਮਾਂ ਦਾ ਆਸ਼ੀਰਵਾਦ ਲੈਣ ਦੀ ਗੱਲ ਹੋਈ ਤਾਂ ਦੀਪ ਸਹੁਰੇ ਜਾਣ ਨੂੰ ਤਿਆਰ ਹੋ ਗਈ।
ਇੱਕ ਦਿਨ ਰੁਕਣ ਤੋਂ ਬਾਅਦ ਦੀਪ ਨੇ ਪੁੱਛਿਆ, ਅੰਮ੍ਰਿਤ ਕਦੋਂ ਚੱਲਣਾ ਫਲੈਟ ਵਿੱਚ? ਪੁੱਛਦੇ ਹੀ ਅੰਮ੍ਰਿਤ ਨੇ ਤੁਰੰਤ ਜਾ ਕੇ ਰਿਕਸ਼ਾ ਬੁਲਾ ਲਿਆ ਤੇ ਸਮਾਨ ਲੈ ਜਾ ਕੇ ਉਸ ਵਿੱਚ ਰੱਖਣ ਲੱਗੇ। ਚਾਹ ਵਗੈਰਾ ਕੁਝ ਵੀ ਨਹੀਂ। ਜਠਾਣੀ ਰਸੋਈ ਦੇ ਦਰਵਾਜ਼ੇ 'ਤੇ ਖੜ੍ਹੀ ਹੱਸ ਰਹੀ ਸੀ। ਸੱਸ ਦੀਪ ਨੂੰ ਚਾਹ ਨਾਸ਼ਤਾ ਬਣਾਉਣ ਵਾਸਤੇ ਕਹਿ ਰਹੀ ਸੀ, ਪਰ ਜਠਾਣੀ ਰਸੋਈ ਦੇ ਦਰਵਾਜ਼ੇ ਦੇ ਵਿਚਕਾਰ ਖੜ੍ਹੀ ਸੀ। ਚਲੋ ਬੈਠੋ ਰਿਕਸ਼ਾ ਵਿੱਚ, ਦੇਰ ਹੋ ਰਹੀ ਹੈ। ਅੰਮ੍ਰਿਤ ਦੀ ਆਵਾਜ਼ ਵਿੱਚ ਗੁੱਸਾ ਸੀ। ਬੱਸ ਵਿੱਚ ਬੈਠ ਕੇ ਅੰਮ੍ਰਿਤ ਥੋੜ੍ਹਾ ਜਿਹਾ ਨਾਰਮਲ ਹੋਏ, ਪਰ ਉਦੋਂ ਤੱਕ ਦੀਪ ਦੇ ਦਿਮਾਗ 'ਤੇ ਤਣਾਅ ਹਾਵੀ ਹੋ ਚੁੱਕਿਆ ਸੀ। ਫਲੈਟ 'ਤੇ ਪਹੁੰਚ ਕੇ ਵੀ ਪਤਾ ਨਹੀਂ ਕੀ ਕੀ ਬੜਬੜ ਕਰਦੀ ਰਹੀ। ਜੋ ਸੋਚਿਆ ਸੀ ਉਸ ਦਾ ਉਲਟਾ ਹੀ ਹੋਇਆ। ਇੰਨੇ ਸਾਲਾਂ ਤੱਕ ਅੰਮ੍ਰਿਤ ਦੇ ਨਾਲ ਮਿਲ ਕੇ ਜੋ ਘਰ ਵਸਾਉਣ ਦਾ ਸੁਪਨਾ ਦੇਖਿਆ ਸੀ, ਉਹ ਵੀ ਟੁੱਟ ਕੇ ਬਿਖਰ ਚੁੱਕਿਆ ਸੀ। ਫਲੈਟ ਦੀ ਸਫਾਈ ਹੋਈ, ਸਮਾਨ ਵੀ ਖਰੀਦਿਆ ਗਿਆ, ਖਾਣਾ ਵੀ ਬਣਾਇਆ, ਖਾਇਆ ਵੀ, ਪਰ ਉਹ ਗੱਲ ਨਹੀਂ ਸੀ। ਆਪਣੇ ਘਰ ਦਾ ਆਪਣਾਪਨ ਨਹੀਂ ਸੀ। ਘਰ ਨੂੰ ਸਜਾਉਣ ਦੀਆਂ ਯੋਜਨਾਵਾਂ ਨਹੀਂ ਸੀ। ਬਸ ਇੱਕ ਰੂਟੀਨ ਪੂਰੀ ਹੋ ਰਹੀ ਸੀ। ਇੱਕ ਦਿਨ ਰੁਕ ਕੇ ਅੰਮ੍ਰਿਤ ਵਾਪਸ ਪਰਤ ਗਏ। ਦੀਪ ਨੇ 20 ਦਿਨ ਬਾਅਦ ਵਾਪਸ ਜਾਣਾ ਸੀ। ਖਾਲੀ ਫਲੈਟ, ਨਾ ਸਮਾਨ ਸੀ ਨਾ ਟੀਵੀ, ਬਸ ਮੋਬਾਈਲ ਹੀ ਸੀ ਉਸਦੇ ਇਕੱਲੇਪਨ ਦਾ ਸਾਥੀ। ਅੰਮ੍ਰਿਤ ਦਾ ਇੱਕ ਵਾਰ ਫੋਨ ਆਇਆ, ਪਰ ਉਹਨਾਂ ਦੇ ਗੱਲ ਕਰਨ ਦਾ ਉਹੀ ਤਰੀਕਾ। ਦੀਪ ਨੇ ਫਿਰ ਅੰਮ੍ਰਿਤ ਨੂੰ ਫੋਨ ਨਹੀਂ ਕੀਤਾ। ਇੰਨੇ ਸਾਲਾਂ ਵਿੱਚ ਪਹਿਲੀ ਵਾਰ ਹਿੰਮਤ ਜੁਟਾਈ ਸੀ ਇਸ ਕਦਮ ਨੂੰ ਚੱਕਣ ਦੀ। ਨਣਦ ਦਾ ਇੱਕ ਦਿਨ ਫੋਨ ਆਇਆ, ਪਰ ਉਸ ਕੋਲ ਵੀ ਟਾਈਮ ਨਹੀਂ ਸੀ। ਕੁਝ ਦਿਨ ਆ ਕੇ ਰੁਕਣ ਦਾ ਬੱਚਿਆਂ ਨੂੰ ਮੈਸੇਜ ਕੀਤਾ, ਨਣਦ ਦੀ ਕੁੜੀ ਨੂੰ ਵੀ ਮੈਸੇਜ ਕੀਤਾ। ਸਾਰੇ ਬਿਜੀ ਸੀ। ਆ ਕੇ ਮਿਲਣ ਦਾ, ਉਸਦਾ ਸਹਾਰਾ ਬਣਨ ਦਾ ਕਿਸੇ ਕੋਲ ਟਾਈਮ ਨਹੀਂ ਸੀ। ਜਾਣ ਦਾ ਦਿਨ ਨੇੜੇ ਆਉਂਦੇ ਹੀ ਦੀਪ ਦੀ ਹਿੰਮਤ ਟੁੱਟ ਗਈ। ਉਸਨੇ ਅੰਮ੍ਰਿਤ ਨੂੰ ਮੈਸੇਜ ਕੀਤਾ ਕਿ ਫਲੈਟ ਨੂੰ ਵਾਪਸ ਕਿਰਾਏ 'ਤੇ ਚੜ੍ਹਾਉਣਾ ਹੀ ਠੀਕ ਰਹੇਗਾ। ਇੱਥੇ ਆ ਕੇ ਇਕੱਲੇ ਰਹਿਣ ਤੋਂ ਬਿਹਤਰ ਹੈ ਉੱਥੇ ਹੀ ਕਿਸੇ ਕੰਮ ਵਿੱਚ ਮਨ ਲਗਾ ਲੈਣਾ। ਮਾਂ-ਬਾਪ ਹੁੰਦੇ ਤਾਂ ਸ਼ਾਇਦ ਸਥਿਤੀ ਉਸਦੇ ਪੱਖ ਵਿੱਚ ਜਾ ਸਕਦੀ ਸੀ। ਉਹਨਾਂ ਦੇ ਰਹਿੰਦੇ ਹੋਏ ਅੰਮ੍ਰਿਤ ਵੀ ਪੂਰੀ ਤਰ੍ਹਾਂ ਆਪਣੇ ਘਰ ਵਾਲਿਆਂ ਦੇ ਕਾਬੂ ਵਿੱਚ ਨਹੀਂ ਸੀ। ਸਮਾਨ ਬੰਨ੍ਹ ਕੇ ਦੀਪ ਬੱਸ ਸਟੈਂਡ ਪਹੁੰਚ ਕੇ ਬੱਸ ਦੇ ਆਉਣ ਦਾ ਇੰਤਜ਼ਾਰ ਕਰ ਰਹੀ ਸੀ। ਉਸੇ ਵਕਤ ਬੱਸ ਸਾਹਮਣੇ ਤੋਂ ਬੱਸ ਸਟੈਂਡ ਦੇ ਅੰਦਰ ਆਉਂਦੀ ਹੋਈ ਨਜ਼ਰ ਆਈ। ਚਾਹ ਦਾ ਕੱਪ ਡਸਟਬਿਨ ਵਿੱਚ ਸਿੱਟ ਕੇ ਦੀਪ ਨੇ ਆਪਣੇ ਦੋਨੋਂ ਬੈਗ ਹੱਥਾਂ ਵਿੱਚ ਚੱਕ ਲਏ। ਮਾਮੀ ਕਿੱਥੇ ਜਾ ਰਹੇ ਹੋ? ਸਵੇਰ ਤੋਂ ਨਾ ਤਾਂ ਫੋਨ ਚੱਕ ਰਹੇ ਹੋ, ਨਾ ਮੈਸੇਜ ਦੇਖ ਰਹੇ ਹੋ।
ਨਨਦ ਦੀ ਧੀ ਰਿੰਪੀ ਦੀ ਆਵਾਜ਼ ਸੀ। ਦੀਪ ਨੇ ਹੈਰਾਨੀ ਨਾਲ ਪਿੱਛੇ ਮੁੜ ਕੇ ਦੇਖਿਆ ਤਾਂ ਉਸ ਦੀ ਧੀ ਵੀ ਬੈਗ ਹੱਥ ਵਿੱਚ ਲੈ ਕੇ ਖੜ੍ਹੀ ਹੋਈ ਸੀ। ਮਾਂ, ਸਾਡੇ ਦੋਨਾਂ 'ਤੇ ਤੁਹਾਨੂੰ ਵਿਸ਼ਵਾਸ ਨਹੀਂ ਸੀ ਕੀ? ਦੀਪ ਉਹਨਾਂ ਦੇ ਪ੍ਰਸ਼ਨਾਂ 'ਤੇ ਹੈਰਾਨ ਸੀ। ਜਵਾਬ ਦੇਣਾ ਚਾਹੁੰਦੀ ਸੀ, ਪਰ ਮੂੰਹ ਤੋਂ ਕੁਝ ਨਿਕਲ ਹੀ ਨਹੀਂ ਸੀ ਰਿਹਾ। ਬੱਸ ਸਟੈਂਡ 'ਤੇ ਆ ਕੇ ਰੁਕ ਗਈ। ਸਾਰੇ ਯਾਤਰੀ ਤੇਜ਼ੀ ਨਾਲ ਆਪਣਾ ਸਮਾਨ ਚੱਕ ਕੇ ਬੱਸ ਵਿੱਚ ਬੈਠਣ ਲਈ ਦੌੜ ਪਏ। ਸਾਡੇ ਦੇਸ਼ ਵਿੱਚ ਲੋਕਾਂ ਨੂੰ ਸਬਰ ਹੀ ਨਹੀਂ ਹੈ। ਸੀਟ ਬੁੱਕ ਹੈ, ਪਰ ਫਿਰ ਵੀ ਦੌੜਨਾ, ਰਿੰਪੀ ਗੁੱਸੇ ਵਿੱਚ ਕਹਿ ਰਹੀ ਸੀ। ਦੀਪ ਦੇ ਦੋਨੋਂ ਬੈਗ ਉਹਨਾਂ ਦੋਨਾਂ ਨੇ ਚੱਕ ਲਏ। ਮਾਮੀ, ਵਾਪਸ ਫਲੈਟ ਵਿੱਚ ਜਾ ਰਹੇ ਹਾਂ ਆਪਾਂ। ਤੁਹਾਡੀ ਸੀਟ ਕੈਂਸਲ ਕਰਵਾ ਦਿੱਤੀ ਹੈ। ਹੁਣ ਵਿਰੋਧ ਨਾ ਕਰਿਓ। ਤੁਹਾਡੀ ਇੱਛਾ ਨੂੰ ਪੂਰਾ ਕਰਨ ਲਈ ਸਾਨੂੰ ਕਿੰਨੀ ਲੜਾਈ ਲੜਨੀ ਪਈ, ਤੁਹਾਨੂੰ ਦੱਸ ਵੀ ਨਹੀਂ ਸਕਦੇ। ਦੀਪ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਕੀ ਹੋ ਰਿਹਾ ਹੈ। ਮਾਂ, ਰਿੰਪੀ ਸਹੀ ਬੋਲ ਰਹੀ ਹੈ, ਤੁਸੀਂ ਚੱਲੋ। ਹੁਣ ਬਹੁਤ ਭੁੱਖ ਲੱਗੀ ਹੈ। ਅਸੀਂ ਦੋਨਾਂ ਨੇ ਕੱਲ੍ਹ ਸ਼ਾਮ ਤੋਂ ਕੁਝ ਵੀ ਨਹੀਂ ਖਾਇਆ, ਤੁਹਾਡੇ ਹੱਥ ਦਾ ਖਾਣਾ ਖਾਣ ਦੇ ਲਈ। ਰਿੰਪੀ ਨੇ ਇੱਕ ਹੱਥ ਵਿੱਚ ਦੀਪ ਦਾ ਹੱਥ ਫੜ ਲਿਆ। ਦੀਪ ਉਹਨਾਂ ਦੋਨਾਂ ਦੇ ਆਉਣ ਨਾਲ ਹੈਰਾਨ ਸੀ, ਪਰ ਆਪਣੇ ਆਪ ਨੂੰ ਖੁਸ਼ ਹੋਣ ਤੋਂ ਰੋਕ ਨਹੀਂ ਸੀ ਸਕੀ। ਤੁਸੀਂ ਤਾਂ ਬੋਲ ਰਹੇ ਸੀ ਕਿ ਮੈਂ ਜ਼ਿੱਦ 'ਤੇ ਅੜੀ ਹੋਈ ਹਾਂ, ਮੈਨੂੰ ਸਮਝੌਤਾ ਕਰ ਲੈਣਾ ਚਾਹੀਦਾ, ਫਿਰ ਅਚਾਨਕ ਕਿਵੇਂ? ਰਿੰਪੀ ਨੇ ਜਵਾਬ ਦਿੱਤਾ, ਮਾਮੀ, ਉਹ ਸਭ ਮੰਮੀ ਤੇ ਮਾਮਾ ਜੀ ਦੇ ਕਹਿਣ ਨਾਲ ਬੋਲਿਆ ਸੀ। ਉਹਨਾਂ ਨੇ ਤੁਹਾਨੂੰ ਸਮਝਾਉਣ ਲਈ ਕਿਹਾ ਸੀ, ਪਰ ਅਸੀਂ ਉਹਨਾਂ ਨੂੰ ਹੀ ਸਮਝਾ ਦਿੱਤਾ ਕਿ ਤੁਹਾਨੂੰ ਵੀ ਆਪਣੀ ਮਰਜ਼ੀ ਨਾਲ ਆਪਣੇ ਫਲੈਟ ਵਿੱਚ ਆ ਕੇ ਰਹਿਣ ਦਾ ਪੂਰਾ ਹੱਕ ਹੈ। ਵੱਡੇ ਮਾਮਾ ਤੇ ਨਾਨੀ ਨੂੰ ਇਸ ਵਿੱਚ ਦਿੱਕਤ ਹੁੰਦੀ ਹੈ ਤਾਂ ਉਹ ਉਹਨਾਂ ਦੀ ਸਮੱਸਿਆ, ਤੁਹਾਡੀ ਨਹੀਂ। ਨੀਸ਼ੂ ਨੇ ਵੀ ਉਸ ਦੀ ਗੱਲ ਦਾ ਸਮਰਥਨ ਕੀਤਾ। ਉਹਨਾਂ ਲੋਕਾਂ ਨੂੰ ਐਨੀ ਹੀ ਸਮਾਜ ਦੀ ਪਰਵਾਹ ਹੈ ਤਾਂ ਆ ਕੇ ਰਹਿਣ ਤੁਹਾਡੇ ਨਾਲ। ਕਿਉਂ ਪਾਪਾ ਨੂੰ ਭੜਕਾਉਂਦੇ ਰਹਿੰਦੇ ਨੇ ਸਮਾਜ ਦੇ ਨਾਮ 'ਤੇ? ਆਪਣੇ ਆਪ ਨੂੰ ਹੀ ਸਹੀ ਸਾਬਤ ਕਰਨ 'ਤੇ ਤੁਲੇ ਹੋਏ ਨੇ ਸਾਰੇ। ਉਸੇ ਸਮੇਂ ਸਾਹਮਣੇ ਤੋਂ ਈ ਰਿਕਸ਼ਾ ਆਉਂਦਾ ਹੋਇਆ ਦਿਖਾਈ ਦਿੱਤਾ। ਈ ਰਿਕਸ਼ਾ ਵਿੱਚ ਬੈਠ ਕੇ ਤਿੰਨੋਂ ਫਲੈਟ ਵਿੱਚ ਵਾਪਸ ਆ ਗਏ। ਉੱਪਰ ਤੋਂ ਚਾਬੀ ਲਿਆ ਕੇ ਦਰਵਾਜ਼ਾ ਖੋਲ੍ਹ ਲਿਆ। ਰਿੰਪੀ ਤੇ ਨਿਸ਼ੂ ਨੇ ਸਮਾਨ ਚੱਕ ਕੇ ਅੰਦਰ ਰੱਖਿਆ। ਬੱਚਿਓ, ਤੁਸੀਂ ਨਹਾ ਕੇ ਆਓ, ਉਦੋਂ ਤੱਕ ਮੈਂ ਚਾਹ ਬਣਾ ਦਿੰਨੀ ਹਾਂ ਤੇ ਪਕੌੜੇ ਵੀ। ਦੀਪ ਦੀ ਗੱਲ ਦਾ ਜਵਾਬ ਦੇ ਕੇ ਰਿੰਪੀ ਬਾਥਰੂਮ ਵਿੱਚ ਚਲੀ ਗਈ। ਪੁਰਾਣੀ ਪੀੜ੍ਹੀ ਤੋਂ ਦੀਪ ਹਾਰ ਗਈ ਸੀ, ਪਰ ਨਵੀਂ ਪੀੜ੍ਹੀ ਦੀਆਂ ਕੁੜੀਆਂ ਨੇ ਉਸ ਨੂੰ ਜਿਤਾ ਹੀ ਦਿੱਤਾ ਸੀ। ਮੈਂ ਬਦਲੀ ਦੀ ਅਰਜ਼ੀ ਲਗਾ ਦਿੱਤੀ ਹੈ, ਉਮੀਦ ਹੈ ਇਸ ਵਾਰ ਮਿਲ ਹੀ ਜਾਵੇਗੀ। ਉਦੋਂ ਤੱਕ ਤੂੰ ਇਕੱਲੇ ਰਹਿ ਕੇ ਆਪਣਾ ਕੰਮ ਸ਼ੁਰੂ ਕਰ ਸਕਦੀ ਐਂ। ਅਚਾਨਕ ਅੰਮ੍ਰਿਤ ਵੀ ਉੱਪਰ ਆ ਗਿਆ। ਦੀਪ ਚੌਂਕ ਪਈ। ਤੁਸੀਂ ਕਦੋਂ ਆਏ? ਅੰਮ੍ਰਿਤ ਤੋਂ ਪਹਿਲਾਂ ਰਿੰਪੀ ਬੋਲ ਪਈ। ਅਸੀਂ ਮਾਮਾ ਜੀ ਨੂੰ ਆਉਣ ਬਾਰੇ ਕਹਿ ਕੇ ਆਏ ਸੀ। ਦੀਪ ਨੇ ਦੋਨਾਂ ਧੀਆਂ ਨੂੰ ਗਲੇ ਨਾਲ ਲਗਾ ਲਿਆ। ਜੋ ਉਹ ਨਹੀਂ ਕਰ ਸਕੀ, ਉਹਨਾਂ ਦੋਨਾਂ ਨੇ ਮਿਲ ਕੇ ਕਰ ਦਿਖਾਇਆ ਸੀ। ਆਖਿਰ ਹੁਣ ਤੁਹਾਨੂੰ ਗੱਲ ਸਮਝ ਆ ਗਈ, ਦੀਪ ਨੇ ਸ਼ਿਕਾਇਤ ਕਰਦੇ ਹੋਏ ਕਿਹਾ।
ਹੁਣ ਤੂੰ ਆਪਣੀ ਸੋਚ ਬੱਚਿਆਂ ਦੇ ਦਿਮਾਗ ਵਿੱਚ ਭਰ ਦਿੱਤੀ ਹੈ ਤਾਂ ਮੈਂ ਇਕੱਲਾ ਕੀ ਕਰ ਸਕਦਾ ਸੀ? ਬੱਚਿਆਂ ਦੀ ਗੱਲ ਮੰਨ ਲਈ। ਹੁਣ ਤੂੰ ਜਿੱਤੀ ਤੇ ਮੈਂ ਹਾਰਿਆ। ਰਿੰਪੀ ਤੇ ਨਿਸ਼ੂ ਤਾੜੀਆਂ ਵਜਾ ਕੇ ਹੱਸ ਰਹੀਆਂ ਸੀ। ਦੀਪ ਸਮਝਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਕੀ ਹੋਇਆ ਤੇ ਕਿਵੇਂ ਹੋਇਆ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ ਚੈਨਲ ਨਾਲ ਜੁੜੇ ਰਹੋ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।